ਜੈ ਸ਼ਿਵ ਸ਼ੰਕਰ ਭੋਲੇਨਾਥ ਕੀ। ਬੰਮ ਬੰਮ ਬੋਲੇ, ਬੰਮ ਬੰਮ ਬੋਲੇ। ਅੱਜ ਸ਼ਿਵਰਾਤਰੀ ਸਾਡੇ ਧਾਰੀਵਾਲ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਆ। ਅਸੀਂ ਸਾਰੇ ਹੀ, ਮੇਰੇ ਨਾਲ ਸਮਾਜ ਸੇਵੀ ਬ੍ਰਹਮਦਾਸ ਜੀ ਪੁਰੀ ਸਾਹਿਬ, ਸਾਡੇ ਅ, ਨੰਦਾ ਸਾਹਿਬ ਪ੍ਰਧਾਨ ਜੀ ਤੇ ਰਕੇਸ਼ ਜੀ ਤੇ ਰਵੀ ਮਹਾਜਨ ਜੀ ਤੇ ਨਾਲ ਮੇਰੇ ਹੋਰ ਸਾਥੀ ਸਾਰੇ, ਅਸੀਂ ਸਾਰੇ ਧਾਰੀਵਾਲ ਦੇ ਮੰਦਰਾਂ 'ਚ ਜਾ ਰਹੇ ਹਾਂ ਜੀ। ਸ਼ਿਵਰਾਤਰੀ ਦਾ ਲੋਕ ਬਹੁਤ ਆਨੰਦ ਲੈ ਰਹੇ ਨੇ। ਬੜੀ ਧੂਮਧਾਮ ਜੀ ਨਾਲ ਨਾਲ ਅੱਜ ਸ਼ਿਵਰਾਤਰੀ ਧਾਰੀਵਾਲ ਦੇ ਵਿੱਚ ਮਨਾਈ ਜਾ ਰਹੀ ਆ। ਅਸੀਂ ਵੇਖਿਆ ਸ਼ਹਿਰ ਦੇ ਵਿੱਚ ਬੜੇ ਹੀ ਸਮਾਜ ਸੇਵੀ ਨੇ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ। ਬਹੁਤ ਹੀ ਲੋਕ ਪਿੰਡਾਂ ਚੋਂ, ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਸ਼ਿਵਰਾਤਰੀ ਮਨਾ ਰਹੇ ਨੇ, ਬੜਾ ਆਨੰਦ ਲੈ ਰਹੇ ਨੇ। ਤਾਂ ਤਾਂ ਥਾਂ ਥਾਂ ਤੇ ਲੰਗਰ ਲੱਗੇ ਨੇ ਤੇ ਮੈਂ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਸ਼ਿਵਜੀ ਮਹਾਰਾਜ ਦੇ ਅੱਗੇ ਪ੍ਰਾਰਥਨਾ ਕਰਦਾ ਹਾਂ ਵੀ ਸਾਡੇ ਧਾਰੀਵਾਲ ਇਲਾਕੇ ਤੇ ਸਾਰਿਆਂ ਤੇ ਅਪਾਰ ਕਿਰਪਾ ਬਣਾ ਕੇ ਰੱਖਣ। ਜੈ ਜੈ ਸ਼੍ਰੀ ਰਾਮ ਤੇ ਜੈ ਭੋਲੇਨਾਥ ਕੀ। ਬੰਮ ਬੰਮ ਬੋਲੇ ਜੈ।
ਬੋਲ ਸ਼ਿਵ ਸ਼ੰਕਰ ਭਗਵਾਨ ਕੀ ਜੈ, ਉਮਾਪਤੀ ਮਹਾਦੇਵ ਕੀ ਜੈ। ਸਾਰੀ ਸੰਗਤ ਨੂੰ ਮਹਾ ਸ਼ਿਵਰਾਤਰੀ ਦੇ ਪਾਵਨ ਅਵਸਰ ਤੇ ਲੱਖ ਲੱਖ ਵਧਾਈ ਹੋਵੇ। ਸ਼੍ਰੀ ਹਿੰਦੂ ਸਭਾ ਮੋਨੀ ਮੰਦਰ ਦੇ ਵਿੱਚੋਂ ਕੱਲ ਚੌਦਾਂ ਤਰੀਕ ਨੂੰ ਮਹਾਨ ਸ਼ੋਭਾ ਯਾਤਰਾ ਨਿਕਾਲੀ ਗਈ, ਜਿਹਦੇ ਵਿੱਚ ਸਾਰੇ ਹੀ ਨਗਰ ਵਾਸੀਆਂ ਨੇ ਔਰ ਤਿੱਬੜ, ਫੱਜੂਪੁਰ, ਲੇਹਲ ਜਿੰਨੇ ਵੀ ਇਲਾਕੇ ਸਾਰਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਸ਼ੋਭਾ ਯਾਤਰਾ ਵਿੱਚ। ਔਰ ਅੱਜ ਜਿਹੜਾ ਆ ਵਿਸ਼ਾਲ ਭੰਡਾਰਾ ਚੱਲ ਰਿਹਾ ਹੈ ਮੋਨੀ ਮੰਦਿਰ ਦੇ ਵਿੱਚ ਔਰ ਸਾਡੀ ਜਿਹੜੀ ਕਮੇਟੀ ਹੈ ਬੜੇ ਹੀ ਉਤਸ਼ਾਹ ਦੇ ਨਾਲ ਇਹ ਪ੍ਰੋਗਰਾਮ ਕਰ ਰਹੀ ਹੈ। ਔਰ ਮਹਾ ਸ਼ਿਵਰਾਤਰੀ ਦਾ ਉਤਸਵ ਪੂਰੇ ਭਾਰਤ ਦੇ ਵਿੱਚ ਹੀ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਅੱਜ ਰਾਤ ਨੂੰ ਚਾਰ ਪਹਿਰ ਦੀ ਜਿਹੜੀ ਪੂਜਾ ਆ ਉਹ ਵੀ ਸੰਪੂਰਨ ਹੋਵੇਗੀ, ਉਹ ਵੀ ਚੱਲੇਗੀ। ਤੇ ਮੇਰੀ ਸਾਰਿਆਂ ਅੱਗੇ ਬੇਨਤੀ ਹੈ ਕਿ ਮਹਾ ਸ਼ਿਵਰਾਤਰੀ ਦੇ ਪਾਵਨ ਅਵਸਰ ਦੀ ਸਾਰਿਆਂ ਨੂੰ ਵਧਾਈ ਹੋਵੇ ਔਰ ਇਸ ਅਵਸਰ ਤੇ ਕੋਈ ਵੀ ਨਸ਼ਾ ਵਗੈਰਾ ਨਾ ਕਰਨ, ਸਿਰਫ ਬਾਬਾ ਭੋਲੇ ਦਾ ਗੁਣਗਾਨ ਕਰਨ। ਬੋਲੇ ਸ਼ੰਕਰ ਭਗਵਾਨ ਕੀ ਜੈ।
ਜੈ ਭੋਲੇ ਸ਼ੰਕਰ। ਅੱਜ ਦੇ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਜਿਹੜਾ ਕਿ ਹਰ ਹਿੰਦੁਸਤਾਨ ਦੇ ਵਿੱਚ ਬਹੁਤ ਸ਼ਰਧਾ ਨਾਲ ਮਨਾਇਆ ਜਾ ਰਿਹਾ ਵਾ ਸ਼ਿਵਰਾਤਰੀ ਦਾ ਤਿਉਹਾਰ। ਔਰ ਸਾਰੇ ਧਾਰੀਵਾਲ ਸ਼ਹਿਰ ਦੇ ਵਿੱਚ ਸਾਡੇ ਹਿੰਦੂ ਵੈਲਫੇਅਰ ਸੁਸਾਇਟੀ, ਜਿਹਦੇ ਆਪਣੇ ਬ੍ਰਹਮਦੱਤ ਸ਼ਰਮਾ ਜੀ ਮੈਂ ਪ੍ਰਧਾਨ ਆ ਔਰ ਮੇਰੇ ਨਾਲ ਦੁੱਗਲ ਸਾਹਿਬ ਜੀ ਆਪਣੇ ਸ਼ਹਿਰ ਦੇ ਪ੍ਰਧਾਨ ਨੇ। ਅਸੀਂ ਸਾਰੇ ਮੈਂਬ- ਮਤਲਬ ਮੰਦਰਾਂ ਵਿੱਚ ਜਾ ਰਹੇ ਆ ਔਰ ਸਾਰੇ ਸ਼ਹਿਰ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਬਹੁਤ ਹੀ ਸ਼ਰਧਾ ਦੇ ਨਾਲ ਸ਼ਿਵਰਾਤਰੀ ਦਾ ਤਿਉਹਾਰ ਲੋਕ ਮਨਾ ਰਹੇ ਨੇ, ਜਿਹੜਾ ਕਿ ਅੱਜ ਹਰ ਧਰਮ ਦੇ ਵਿੱਚ ਇਸ ਨੂੰ ਮਨਾਇਆ ਜਾਂਦਾ ਵਾ। ਔਰ ਹਰ ਥਾਂ ਥਾਂ ਦੇ ਉੱਤੇ ਵੱਖ ਵੱਖ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ। ਔਰ ਜਦੋਂ ਹਰ ਖੁਸ਼ੀ ਦੇ ਵਿੱਚ ਆਣ ਕੇ ਸਾਰੇ ਮਤਲਬ ਜਿੰਨੇ ਵੀ ਆਪਣੇ ਜੋ ਧਰਮਾਂ ਦੇ ਬੰਦੇ ਨੇ, ਉਹ ਸਭ ਇਸ ਨੂੰ ਬੜੀ ਸ਼ਰਧਾ ਧੂਮਧਾਮ ਨਾਲ ਮਨਾ ਰਹੇ ਨੇ। ਜੈ ਭੋਲੇ ਸ਼ੰਕਰ।